ਗੁਰਫਤਿਹ ਜੀ। ਆ ਜਿਹੜਾ ਤੁਸੀਂ ਸੰਗਤ ਜੀ ਸੁਣਿਆ ਰੌਲਾ ਪਿਆ ਲੈਂਡ ਪੂਲਿੰਗ ਵਾਲਾ ਮਸਲਾ, ਉਹ ਕੋਈ ਗੱਲ ਹੈ ਨਹੀਂ ਸੀ, ਨਾ ਗੱਲ ਸੀ, ਨਾ ਹੋਊ, ਨਾ ਹੋਣੀ ਆ। ਇਹ ਤਾਂ ਇੱਕ ਸਿਰਫ ਸਰਕਾਰ ਨੇ ਕਰਜ਼ਾ ਲੈਣ ਵਾਸਤੇ ਰਿਜ਼ਰਵ ਬੈਂਕ ਤੋਂ ਆਪਦੇ ਮਨ ਦੀ ਇੱਕ ਘੜਤ ਬਣਾ ਕੇ, ਆਪਦੇ ਮਨ ਦੀ ਪਾਲਿਸੀ ਬਣਾ ਕੇ, ਸੈਂਟਰ ਨੂੰ ਮਤਲਬ ਅੱਗੇ ਲਾ ਕੇ, ਆਪ ਉਹਦੇ ਮੋਢਿਆਂ ਤੇ ਖੜ੍ਹ ਕੇ ਤੇ ਲੈਂਡ ਪੂਲਿੰਗ ਨੀਤੀ ਲਿਆਂਦੀ ਸੀ। ਉਹ ਜਿੰਨੀਆਂ ਵੀ ਇਹਨਾਂ ਦੀਆਂ ਪਹਿਲਾਂ ਸੈਸ਼ਨ ਹੋਏ ਆ, ਮਗਰਲੇ ਸੈਸ਼ਨ ਸਾਰੇ ਫਰੋਲ ਕੇ ਵੇਖ ਲਓ, ਇੱਕ ਸੈਸ਼ਨ 'ਚ ਇਹਨਾਂ ਨੇ ਕੋਈ ਗੱਲ ਵੀ ਕੀਤੀ ਹੋਵੇ ਵੀ ਅਸੀਂ ਆਹ ਨੀਤੀ ਲਿਆ ਰਹੇ ਹਾਂ? ਕੋਈ ਗੱਲ ਹੀ ਨਹੀਂ ਹੋਈ ਯਾਰ। ਪਤਾ ਨਹੀਂ ਕਿੱਥੋਂ ਕੱਢ ਮਾਰਿਆ ਉਹ, ਕਿਵੇਂ ਕੱਢ ਮਾਰੀ ਗੱਲ ਇਹਨਾਂ ਨੇ। ਉਹ ਸੁਣ ਲਓ ਸਾਰੀ ਸੰਗਤ, ਦੋ ਕੁ ਮਿੰਟ ਦੀ ਗੱਲ ਆ। ਇਹਨਾਂ ਨੇ ਜਿਹੜਾ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਖਾਤੇ ਪਾਉਣਾ, ਉਹ ਇਸ ਜ਼ਮੀਨ ਤੇ ਲੋਨ ਲੈਣਾ ਸੀ, ਜਿਹਦਾ ਕਿ ਡੇਢ ਸਾਲ ਇੰਨੀ ਜ਼ਮੀਨ ਤੇ ਮਤਲਬ ਕਰਜ਼ਾ ਲੈ ਕੇ ਵਧੀਆ ਆਪਣਾ ਡੰਗ ਟੱਪ ਜਾਣਾ। ਅੱਗੇ ਆਉਣ ਵਾਸਤੇ ਅਸੀਂ ਕੀ ਕਰਨਾ, ਕੀ ਸਾਨੂੰ ਕਰਨਾ ਚਾਹੀਦਾ, ਇਹਨਾਂ ਦੀ ਕੋਈ ਪਾਲਿਸੀ, ਕੋਈ ਨੀਤੀ ਨਹੀਂ ਭਰਾਵੋ। ਜਿਵੇਂ ਕਾਂਗਰਸ ਸੈਂਟਰ ਸਰਕਾਰ ਦੀ ਸੀ ਨਾ, ਪਹਿਲਾਂ ਤਾਂ ਪੌਣੇ ਚਾਰ ਪੰਜ ਸਾਲ ਕੋਈ ਗੱਲ ਨਹੀਂ ਕੀਤੀ ਤੇ ਮਗਰੋਂ ਜਦੋਂ ਨੇੜੇ ਵੋਟਾਂ ਆ ਗਈਆਂ, ਛੇ ਮਹੀਨੇ ਪਹਿਲਾਂ ਕਾਂਗਰਸ ਸਰਕਾਰ ਨੇ ਰੁਪਈਏ ਕਿਲੋ ਕਣਕ ਗਰੀਬਾਂ ਨੂੰ ਐਲਾਨ ਕਰਤਾ। ਪਹਿਲਾਂ ਤਾਂ ਗੱਲ ਇੱਕ ਸਭ ਤੋਂ ਵੱਡੀ ਸ਼ਰਮਨਾਕ ਗੱਲ ਇਹ ਆ, ਇੱਕ ਪਾਸੇ ਤੁਸੀਂ ਆਹਨੇ ਵੀ ਅਸੀਂ ਤਰੱਕੀ ਬਹੁਤ ਕਰ ਲਈ ਤੇ ਤੁਹਾਡੇ ਜਿਹੜੇ ਗਰੀਬੀ ਵਾਲੇ ਰਾਸ਼ਨ ਕਾਰਡ ਆ, ਉਹ ਹਰ ਸਾਲ ਵਧੀ ਜਾਂਦੇ ਆ। ਇਹ ਗੱਲ ਜਾਂਦੀ ਕਿੱਧਰ ਨੂੰ ਬਈ ਦੱਸੋ? ਗਰੀਬ ਪੜ੍ਹ ਲਿਖ ਗਏ ਆ, ਗਰੀਬ ਗਰੀਬ ਨਹੀਂ ਰਹੇ। ਆਖੇ ਲੱਗ ਜਾਓ, ਸਰਕਾਰਾਂ ਨੂੰ ਕੰਨ ਖੋਲ੍ਹ ਕੇ ਗੱਲ ਸੁਣ ਲੈਣੀ ਚਾਹੀਦੀ ਆ। ਸੰਗਤ, ਲੋਕ, ਆਵਾਮ ਇਹ ਗੱਲ ਤੁਹਾਡੀ ਸਮਝ ਚੁੱਕੇ ਆ, ਕਿਸੇ ਨੇ ਤੁਹਾਡੀ ਗੱਲ ਨਹੀਂ ਮੰਨਣੀ। ਕਾਂਗਰਸੀ ਵੇਖ ਲਏ, ਅਕਾਲੀ ਵੇਖ ਲਏ, ਆਪ ਵਾਲੇ ਵੇਖ ਲਏ, ਬੀਜੇਪੀ ਵੇਖ ਲਏ, ਇੱਕ ਮੁਹੰਮਦ ਸਿੱਧਾ ਗਾਣਾ ਉਹ ਆਂਹਦੇ ਦੇ ਆ, ਫਲਾਨਾ ਚੀਜ਼ ਵੀ ਟੱਪ ਗਏ, ਫਲਾਨਾ ਚੀਜ਼ ਵੀ ਟੱਪ ਗਏ, ਟੱਪਣੋਂ ਰਹਿ ਗਏ ਹਰਿੰਡਵੇ। ਇਹ ਗਾਣਾ ਜਾਂ ਮੇਰੇ ਹੱਥ ਮੂੰਹ ਫੱਬਦੀ ਨਹੀਂ ਗੱਲ ਇਹ। ਸਾਰਾ ਕੁਝ ਵੇਖ ਲਿਆ, ਕਿਸੇ ਨੇ ਸਾਨੂੰ ਕੁਛ ਨਹੀਂ ਦਿੱਤਾ ਬਿਨਾਂ ਗਰੀਬੀ ਤੋਂ, ਬਿਨਾਂ ਬੇਸ਼ਰਮੀ ਤੋਂ ਤੇ ਬਿਨਾਂ ਧੱਕੇ ਤੋਂ। ਉਹ ਧੱਕੇ ਸਾਨੂੰ ਮੁਫਤੀ ਮਿਲੀ ਗਏ ਆ। ਅਸੀਂ ਐਤਕੀਂ ਮਤਦਾਨ ਕਰਨਾ ਸੰਗਤ ਨੇ ਸੋਚ ਸਮਝ ਕੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਸਰਕਾਰ ਖਾਲਸਾ ਸਰਕਾਰ ਬਣਨੀ ਆ, ਜਿਹਦੇ ਵਿੱਚ ਸਾਰੇ ਮਜ਼ਹਬ ਧਰਮ ਇਕੱਠੇ ਹੋਣਗੇ, ਹਰ ਧਰਮ ਨੂੰ ਵਧੀਆ ਸਤਿਕਾਰ ਦਿੱਤਾ ਜਾਊਗਾ। ਕੋਈ ਦੋ ਹਜ਼ਾਰ ਸਤਾਈ ਤੋਂ ਜਿਹੜੀ ਸਰਕਾਰ ਬਣਨੀ ਆ, ਜਿਹਦਾ ਮੁੱਖ ਮੰਤਰੀ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਖਾਲਸਾ ਐਮਪੀ ਜੱਲੂਪੁਰ ਵਾਲੇ ਹੋਣਗੇ। ਉਹਨਾਂ ਦਾ ਜਿਹੜਾ ਕਰਤਾ ਧਰਤਾ ਕੋਈ ਇੱਕ ਬੰਦਾ ਨਹੀਂ ਹੋਊਗਾ। ਪੰਚ ਪ੍ਰਧਾਨੀ ਪ੍ਰੋਗਰਾਮ ਬਣਾਇਆ, ਪੰਚ ਪ੍ਰਧਾਨੀ ਪ੍ਰੋਗਰਾਮ ਨਾਲ ਹੀ ਸਾਰਾ ਕੁਝ ਲਿਖਿਆ ਗਿਆ, ਉਵੇਂ ਚੱਲਣਾ। ਖਾਲਸਾ ਜੀ ਜੋ ਮਰਜ਼ੀ ਸਰਕਾਰ ਕਰ ਲੇ, ਸਾਰੀਆਂ ਸਰਕਾਰਾਂ ਇਕੱਠੀਆਂ ਹੋ ਜਾਣ, ਸਾਬਕਾ ਵੀ, ਬਾਪਕਾ ਵੀ, ਆਪਕਾ ਵੀ, ਸਾਰੀਆਂ ਸਰਕਾਰਾਂ ਇਕੱਠੀਆਂ ਹੋ ਜਾਣ, ਕੋਈ ਨਹੀਂ ਕਿਸੇ ਨੂੰ ਕੋਈ ਲਈ ਬੈਠਾ। ਸਰਦਾਰ ਜੀ ਦੋ ਹਜ਼ਾਰ ਸਤਾਈ ਦੀ ਸਰਕਾਰ ਜਿਹੜੀ ਬਣਨੀ ਉਹ ਖਾਲਸਾ ਸਰਕਾਰ ਬਣਨੀ ਆ। ਮਗਰਲਾ ਇਤਿਹਾਸ ਪੜ੍ਹ ਲਓ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਰੀ ਦੁਨੀਆ ਤੇ ਪੜ੍ਹਾਇਆ ਜਾਂਦਾ, ਐਡਾ ਵਧੀਆ ਰਾਜ ਸੀਗਾ। ਤੇ ਅਸੀਂ ਕੇਰਾਂ ਲਾਜ਼ਮੀ ਲਿਆ ਕੇ ਵੇਖਾਂਗੇ ਭਰਾਵਾ, ਜੇ ਉਹ ਨਾ ਚੰਗੇ ਹੋਣਗੇ, ਜਿਵੇਂ ਐਤਕੀਂ ਆਪ ਵਾਲਿਆਂ ਨੂੰ ਮਾਰਨਾ ਚਲਾ ਕੇ, ਤੇ ਐਵੇਂ ਅਸੀਂ ਫਿਰ ਉਹਨਾਂ ਨੂੰ ਮਾਰਾਂਗੇ, ਫਿਰ ਵੇਖਾਂ ਕੀ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।